ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਬਾਈ ਜੀ ਮੰਡੀ ਮੌੜ ਵੀਹ ਦਸ ਦੋ ਹਜ਼ਾਰ ਪੱਚੀ ਨੂੰ। ਬਹੁਤ ਚੰਗੇ ਟੌਪ ਦੇ ਨਗੀਨੇ, ਬਹੁਤ ਚੰਗੀਆਂ ਮੱਝਾਂ ਇੱਥੇ ਪਹੁੰਚੀਆਂ ਹੋਈਆਂ। ਬਹੁਤ ਡਬਲ ਮੱਝ ਦਿਖਾਉਣੇ ਆ ਤੁਹਾਨੂੰ ਇੱਕ ਚੰਗੇ ਕੱਦ ਕੁੱਦ ਵਾਲੀ, ਉਹ ਵੱਡੇ ਆਰਡਰ ਵਾਲੀ ਆ ਬਾਈ ਜੀ, ਬਹੁਤ ਵਧੀਆ। ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰ ਲਾਂਗੇ। ਥਣ ਕੱਲੇ ਕੱਲੇ ਆ ਤੇ ਪਿੱਠ ਪੁੜੇ ਹੀ ਚੰਗੀ ਆ। ਬਹੁਤ ਡਬਲ ਮੱਝ ਆ। ਦੋ ਮੱਝਾਂ ਲੈ ਕੇ ਆਇਆ ਬਾਈ ਮੰਡੀ ਤੇ। ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਵੀਹ ਦਸ ਦੋ ਹਜ਼ਾਰ ਪੱਚੀ ਨੂੰ ਲੱਗੀ ਹੋਈ ਆ ਬਾਈ ਜੀ। ਤੇ ਦੀਵਾਲੀ ਦਾ ਕਰਕੇ, ਦੀਵਾਲੀ ਦੇ ਦਿਨ ਕਰਕੇ ਮਾਲ ਘੱਟ ਪਹੁੰਚੇ ਆ, ਵਪਾਰੀ ਵੀ ਘੱਟ ਪਹੁੰਚੇ ਆ। ਤੇ ਮੱਝਾਂ ਟੌਪ ਦੇ ਨਗੀਨੇ ਬਹੁਤ ਚੰਗੀਆਂ ਪਹੁੰਚੀਆਂ ਹੋਈਆਂ, ਬਹੁਤ ਹੀ ਵਧੀਆ। ਤਾਂ ਥਣਾਂ ਦੀ ਸਪੇਸ ਬਹੁਤ ਆ, ਬਹੁਤ ਚੰਗੀਆਂ ਮੱਝਾਂ। ਹਾਂਜੀ ਬਾਈ ਜੀ, ਕੀ ਹਾਲ ਆ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ। ਕਿਹੜੀ ਜਗ੍ਹਾ ਤੇ ਪਹੁੰਚੇ ਹੋ?
ਅਸੀਂ ਮੰਡੀ ਕਲਾਂ ਤੋਂ ਜੀ।
ਜ਼ਿਲ੍ਹਾ ਬਠਿੰਡਾ ਹੀ।
ਹਾਂਜੀ ਹਾਂਜੀ, ਜ਼ਿਲ੍ਹਾ ਬਠਿੰਡਾ ਜੀ।
ਦੋ ਮੱਝਾਂ ਲੈ ਕੇ ਆਏ ਹੋ ਆਪਣੇ ਹੈ?
ਹਾਂਜੀ, ਦੋ ਮੱਝਾਂ। ਹਾਂਜੀ
ਤੇ ਆ ਜਿਹੜੀ ਪਹਿਲਾਂ ਦਿਖਾਈ ਵੱਡੀ ਮੱਝ ਆਪਾਂ, ਇਹ ਸੂਈ ਪਈ ਆ?
ਹਾਂਜੀ ਹਾਂਜੀ ਹਾਂਜੀ, ਅੱਜ ਇਹਨੂੰ ਪੰਜਵਾਂ ਦਿਨ ਆ ਸੂਈ ਨੂੰ।
ਅੱਛਾ, ਕਿੰਨਾ ਬੋਲਾ?
ਹਾਂਜੀ, ਹੁਣ ਇਹਦੇ ਥੱਲੇ ਪੰਦਰਾਂ ਲੀਟਰ ਦੁੱਧ ਤਿਆਰ ਹੈ ਜੀ।
ਕਿਹੜੇ ਸੂਈ ਸੂਈ ਪਈ ਆ?
ਉਹ ਇੱਕ ਦੂਜਾ ਸੂਆ ਜੀ।
ਕਿੰਨਾ ਕੁ ਦੁੱਧ ਪਾ ਦੂ?
ਦੁੱਧ ਅਠਾਰਾਂ ਉੱਨੀ ਲੀਟਰ ਦਿਓ ਜੀ।
ਪਹਿਲੇ ਸੂਏ ਕਿੰਨਾ ਦਿੱਤਾ?
ਪਹਿਲੇ ਲੀਟਰ ਵੀ ਇਹਨੂੰ ਪੰਦਰਾਂ ਦਿੱਤਾਗਾ ਤੇ ਹੁਣ ਬੋਲਾ ਹੀ ਪੰਦਰਾਂ ਤਿਆਰ ਹੈ ਇਹ ਥੱਲੇ।
ਅੱਛਾ, ਤੇ ਆਪਣਾ ਘਰ ਦਾ ਕੰਮ ਆ ਵਪਾਰ ਦਾ?
ਨਹੀਂ, ਆਪਣਾ ਇੱਕ ਵਪਾਰ ਦਾ ਕੰਮ ਹੈ।
ਅੱਛਾ, ਵਪਾਰ ਦਾ ਕੰਮ ਵੀ। ਹਰ ਵੇਲੇ ਪੰਜ ਚਾਰ ਪਸ਼ੂ ਹੁੰਦੇ ਆਪਣੇ ਘਰੇ?
ਹਾਂ ਹਾਂ ਹਾਂ, ਘਰੇ ਹੁੰਦੇ ਆ।
ਕੀ ਰੇਟ ਕਰਤਾ ਇਹਦਾ?
ਇਹਦਾ ਦੋ ਵੀਹ ਜੀ।
ਦੋ ਵੀ। ਛੱਡਣੀ ਕਿੱਥੇ ਤੱਕ ਆ?
ਇਹ ਦੇ ਦਾਂਗੇ ਇੱਕ ਅੱਸੀ ਦੀ ਜੀ।
ਇੱਕ ਅੱਸੀ ਦੀ।
ਹਾਂਜੀ,
ਇੱਕ ਮਿੰਟ, ਇੱਕ ਅੱਸੀ ਦੇ ਦਿਆਂਗੇ ਬਾਈ ਕਹਿੰਦਾ। ਦੂਜੇ ਸੂਏ ਸੂਈ ਹੋਈ ਮੱਝ ਆ, ਪਹਿਲਾਂ ਦਿਖਾਈ ਸੀ ਬਾਈ ਜੀ ਆਪਾਂ, ਬਹੁਤ ਵਧੀਆ ਚੰਗੇ ਦੁੱਧ ਵਾਲੀ ਮੱਝ ਆ। ਤੇ ਜਿਹੜੀ ਆਹ ਇਹ ਕਿਹੜੇ ਸੂ
ਇਹ ਦੂਜਾ ਸੂਆ ਇਹ ਵੀ।
ਇਹ ਸੂਈ ਆ ਕਿ ਸੂਣੀ ਆ?
ਨਹੀਂ, ਸੂਈ ਹੋਈ ਹੈ।
ਸੂਈ ਬਈ। ਇਹ ਕਿੰਨਾ ਕੁ ਦੁੱਧ ਪਾਊ?
ਇਹਦੇ ਥੱਲੇ ਹੁਣ ਚੌਦਾਂ ਲੀਟਰ ਦੁੱਧ ਤਿਆਰ ਹੈ। ਅੱਜ ਇਹਨੂੰ ਵੀ ਚੌਥਾ ਦਿਨ ਹੀ ਹੈ ਸੂਈ ਨੂੰ।
ਇਹਦਾ ਕੀ ਰੇਟ ਕਰਤਾ?
ਇਹਦਾ ਵੀ ਦੋ ਤੀਹ ਜੀ।
ਇਹ ਕਿੱਥੋਂ ਕੁ ਤੱਕ ਛੱਡਣੀ?
ਇਹ ਵੀ ਇੱਕ ਅੱਸੀ ਦੀ ਛੱਡ ਦਾਂਗੇ।
ਇੱਕ ਅੱਸੀ ਦੀ।
ਹਾਂਜੀ, ਅਠਾਨਵੇਂ ਸੱਤ ਸੌ ਚੌਵੀ ਨੱਬੇ ਅੱਠ ਸੰਤਾਲੀ।
ਨੰਬਰ ਬੋਲ ਦਿਆ ਉਹਦਾ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਬਾਈ ਜੀ। ਬਹੁਤ ਚੰਗੀਆਂ ਮੱਝਾਂ ਬਾਈ ਮੰਡੀ ਮੋੜ ਤੇ ਲੈ ਕੇ ਪਹੁੰਚਿਆ ਹੋਇਆ। ਘਰੇ ਰੱਖਣ ਨੂੰ ਚੰਗੀਆਂ ਮੱਝਾਂ ਬਾਈ ਕਹਿੰਦਾ, ਬਹੁਤ ਹੀ ਵਧੀਆ। ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ।
ਬਹੁਤ ਮੱਝਾਂ ਮੌੜ ਮੰਡੀ ਤੇ ਪਹੁੰਚੀਆਂ ਹੋਈਆਂ। ਦੀਵਾਲੀ ਦਾ ਦਿਨ ਆ, ਤਾਂ ਕਰਕੇ ਮਾਲ ਘੱਟ ਪਹੁੰਚਿਆ ਹੋਇਆ ਬਾਈ ਜੀ। ਪਿੱਠ ਪੁੱਠ ਦੀ ਆ ਵੀ ਚੰਗੀ ਆ। ਬਹੁਤ ਡੌਲ ਮੱਝਾਂ ਮੰਡੀ ਮੋੜ ਤੇ। ਬਹੁਤ ਚੰਗੇ ਆਰਡਰ ਵਾਲੀ ਮੱਝ ਆ ਬਾਈ ਦੀ। ਬਾਈ, ਕੀ ਰੇਟ ਕਰਿਆ ਵੀਰੇ ਦਾ?
ਹੈ ਵੱਡੇ ਭਾਈ?
ਕੀ ਰੇਟ ਕਰਿਆ?
ਕਾਹਨੂੰ ਯਾਰ, ਪਿੰਡਾਂ 'ਚ ਭਾਖਰਾ ਹੋਈ ਜਾਂਦੇ ਭਾਈ।
ਬਾਈ ਕਹਿੰਦਾ ਹੈ ਨਹੀਂ ਕੋਲੇ ਬੰਦਾ ਕੋਈ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਕਰ ਲਓ ਫੋਲੋ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।